ਕਿੱਦਾਂ ਪੇਰੈਂਟਸ ਅੱਜਕੱਲ੍ਹ ਕੁਝ ਇੱਦਾਂ ਦੇ ਸ਼ਬਦ ਕਹਿ ਕੇ ਆਪਣਾ ਇੱਕ ਰਿਲੇਸ਼ਨਸ਼ਿਪ ਉਹਨਾਂ ਦੇ ਬੱਚੇ ਨਾਲ ਖਰਾਬ ਕਰ ਲੈਂਦੇ ਨੇ?
ਇਹ ਟੌਪਿਕ ਬਾਰੇ ਵੈਸੇ ਮੈਂ ਬਹੁਤ ਖੁਸ਼ੀ ਨਾਲ ਤਾਂ ਹਮੇਸ਼ਾ ਗੱਲ ਨਹੀਂ ਕਰਦਾ। 10% ਲੋਕ ਹੀ ਨੇ ਜਿਨ੍ਹਾਂ ਨੂੰ ਮੇਰੀ ਗੱਲ ਚੰਗੀ ਲੱਗਦੀ ਹੈ। ਐਕਚੁਅਲੀ ਮੈਂ ਹਮੇਸ਼ਾ ਇਹ ਗੱਲ ਕਰਦਾ ਕੰਪੈਰੀਜ਼ਨ ਦੀ। ਜਿਹੜੇ ਬੱਚੇ ਨਾਲ ਉਹ ਕੰਪੈਰੀਜ਼ਨ ਕਰ ਰਹੇ ਨੇ, ਉਹਨਾਂ ਦੇ ਪਰਿਵਾਰ ਦਾ ਰਹਿਣ ਸਹਿਣ ਕਿੱਦਾਂ ਹੈ, ਉਹਦੇ ਮੰਮਾ ਇੰਨੇ ਪੈਸੇ ਕਮਾਉਂਦੇ ਨੇ ਜਾਂ ਉਹ ਕਿਤੇ ਪ੍ਰਿੰਸੀਪਲ ਨੇ ਜਾਂ ਲੈਕਚਰਰ ਨੇ, ਵਟਐਵਰ, ਕਿਸੇ ਵੀ ਫੀਲਡ 'ਚ ਨੇ, ਮੇਰੇ ਮੰਮਾ ਕਿਉਂ ਨਹੀਂ? ਮੈਂ ਇਸ ਚੀਜ਼ ਨੂੰ ਸਿਰਫ ਪੈਸਿਆਂ ਨਾਲ ਕੰਪੇਅਰ ਨਹੀਂ ਕਰ ਰਿਹਾ। ਤੇ ਇੱਕ ਗੱਲ ਤੁਸੀਂ ਕਦੇ ਵੀ ਨੋਟ ਕਰਿਓ, ਜਿਹੜੇ 20,000 ਵਾਲੇ ਹੁੰਦੇ ਨੇ ਨਾ, ਤਾਂ ਉਹ ਆਪਦੇ ਬੱਚੇ ਦਾ ਕੰਪੈਰੀਜ਼ਨ ਕਦੇ ਕਿਸੇ ਨਾਲ ਕਰਦੇ ਵੀ ਹੈ ਨਹੀਂ।
ਸਰ, ਮੈਂ ਤੁਹਾਡੀ ਨਾ ਇੱਕ ਰੀਲ ਦੇਖੀ ਸੀ ਫੇਸਬੁੱਕ 'ਤੇ, ਜਿਹਦੇ ਵਿੱਚ ਤੁਸੀਂ ਗੱਲ ਕਰ ਰਹੇ ਸੀ ਇੱਕ ਬਹੁਤ ਡਿਫਰੈਂਟ ਟੌਪਿਕ 'ਤੇ ਕਿ ਪੇਰੈਂਟਸ ਤੇ ਬੱਚਿਆਂ ਦੇ ਰਿਲੇਸ਼ਨਸ਼ਿਪ ਦੇ ਬਾਰੇ, ਕਿ ਕਿੱਦਾਂ ਪੇਰੈਂਟਸ ਅੱਜਕੱਲ੍ਹ ਕੁਝ ਇੱਦਾਂ ਦੇ ਸ਼ਬਦ ਕਹਿ ਕੇ ਆਪਣਾ ਇੱਕ ਰਿਲੇਸ਼ਨਸ਼ਿਪ ਉਹਨਾਂ ਦੇ ਬੱਚੇ ਨਾਲ ਖਰਾਬ ਕਰ ਲੈਂਦੇ ਨੇ। ਉਹਦੇ ਬਾਰੇ ਕੁਝ ਦੱਸੋ।
ਦੇਖੋ ਕ੍ਰਿਤਿਕਾ ਮੈਮ, ਇਹ ਟੌਪਿਕ ਬਾਰੇ ਵੈਸੇ ਮੈਂ ਬਹੁਤ ਖੁਸ਼ੀ ਨਾਲ ਤਾਂ ਹਮੇਸ਼ਾ ਗੱਲ ਨਹੀਂ ਕਰਦਾ, ਕਿਉਂਕਿ 10% ਲੋਕ ਹੀ ਨੇ ਜਿਨ੍ਹਾਂ ਨੂੰ ਮੇਰੀ ਗੱਲ ਚੰਗੀ ਲੱਗਦੀ ਆ ਐਜ਼ ਅ ਪੇਰੈਂਟਸ। ਅਦਰਵਾਈਜ਼ ਬਾਕੀ ਸਾਰੇ ਇਸ ਗੱਲ ਤੋਂ ਅਕਸਰ ਬਹੁਤ ਨਾਰਾਜ਼ ਹੋ ਜਾਂਦੇ ਨੇ, ਪਤਾ ਨਹੀਂ ਕਿਉਂ। ਤੇ ਇਹੀ ਸਭ ਤੋਂ ਵੱਡਾ ਕਾਰਨ ਹੈ ਜੋ ਮੈਂ ਉਹਨਾਂ ਨੂੰ ਇਹ ਚੀਜ਼ ਸਮਝਾਉਣਾ ਚਾਹੁੰਦਾ। ਐਕਚੁਅਲੀ ਮੈਂ ਹਮੇਸ਼ਾ ਇਹ ਗੱਲ ਕਰਦਾ ਕੰਪੈਰੀਜ਼ਨ ਦੀ। ਜਦੋਂ ਵੀ ਆਪਾਂ ਚਾਹੇ ਪੰਜਾਬੀ ਫੈਮਲੀਜ਼ ਦੇਖ ਲਈਏ, ਇੰਡੀਆ ਦੇ ਵਿੱਚ ਜਿੱਦਾਂ ਦੀ ਮਰਜ਼ੀ ਫੈਮਲੀਜ਼ ਦੇਖ ਲਈਏ, ਜ਼ਿਆਦਾਤਰ ਆਪਾਂ ਕੀ ਦੇਖਦੇ ਹਾਂ, 80% ਫੈਮਲੀਜ਼ ਇੱਦਾਂ ਦੀ ਹੁੰਦੀਆਂ ਨੇ ਜੋ ਅਕਸਰ ਆਪਦੇ ਬੱਚੇ ਦਾ ਕੰਪੈਰੀਜ਼ਨ ਦੂਜੇ ਦੇ ਬੱਚੇ ਦੇ ਨਾਲ ਕਰਦੇ ਨੇ, ਰਾਈਟ? ਚਾਹੇ ਉਹ ਸਟੱਡੀਜ਼ ਲੈ ਲਓ, ਚਾਹੇ ਉਹ ਸਪੋਰਟਸ ਲੈ ਲਓ, ਚਾਹੇ ਕੁਝ ਵੀ, ਕੋਈ ਵੀ ਐਕਟੀਵਿਟੀਆਂ ਕੁਝ ਵੀ ਲਗਾ ਲਈਏ, ਬਟ ਉਹ ਖੁਦ ਆਪਦੇ ਬੱਚੇ ਦੇ ਵਿੱਚ ਕਦੇ ਇਸ ਚੀਜ਼ ਨੂੰ ਸਰਚ ਨਹੀਂ ਕਰਦੇ ਕਿ ਉਹਨਾਂ ਦਾ ਬੱਚਾ ਕਿਸ ਚੀਜ਼ ਦੇ ਕਾਬਲ ਹੈ, ਉਹ ਕਿੱਦਾਂ ਦੇ ਐਟਮੋਸਫੇਅਰ 'ਚ ਪਲਿਆ, ਉਹਨਾਂ ਦੇ ਪਰਿਵਾਰ ਦਾ ਜੋ ਇੱਕ ਐਟਮੋਸਫੇਅਰ ਸੀ ਉਹ ਕਿੱਦਾਂ ਦਾ ਸੀ, ਜਿਹੜੇ ਬੱਚੇ ਨਾਲ ਉਹ ਕੰਪੈਰੀਜ਼ਨ ਕਰ ਰਹੇ ਨੇ ਉਹਨਾਂ ਦੇ ਪਰਿਵਾਰ ਦਾ ਰਹਿਣ ਸਹਿਣ ਕਿੱਦਾਂ ਹੈ, ਉਹਨਾਂ ਨੇ ਆਪਦੇ ਬੱਚੇ 'ਤੇ ਕਿੰਨਾ ਇਨਵੈਸਟ ਕੀਤਾ, ਚਾਹੇ ਉਹ ਪੈਸੇ ਦੇ ਮਾਮਲੇ 'ਚ ਆ, ਚਾਹੇ ਉਹ ਟਾਈਮ ਦੇ ਮਾਮਲੇ 'ਚ, ਚਾਹੇ ਉਹ ਐਥਿਕਸ ਦੇ ਮਾਮਲੇ ਦੇ ਵਿੱਚ ਆ। ਤੇ ਉਹਦਾ ਜਿਹੜਾ ਓਵਰਕਮ ਨਿਕਲਣਾ ਉਹ ਉਸ ਅਕੋਰਡਿੰਗ ਹੀ ਨਿਕਲਣਾ ਜਿੱਦਾਂ ਦੀ ਇਨਵੈਸਟਮੈਂਟ ਸੀ, ਰਾਈਟ? ਤੇ ਹੁਣ ਇੱਥੇ ਜੇ ਆਪਾਂ ਕੰਪੈਰੀਜ਼ਨ ਦੀ ਗੱਲ ਕਰੀਏ, ਜਿਹੜੀ ਤੁਸੀਂ ਗੱਲ ਦੀ ਗੱਲ ਕਰਦੇ ਹੋ, ਮੈਂ ਅਕਸਰ ਪੇਰੈਂਟਸ ਨੂੰ ਇਹ ਚੀਜ਼ ਪੁੱਛਦਾ ਹੁੰਦਾ ਕਿ ਜਿੱਦਾਂ ਤੁਸੀਂ 1 ਸੈਕਿੰਡ ਲਾਉਂਦੇ ਹੋ ਬੱਚੇ ਦਾ ਕੰਪੈਰੀਜ਼ਨ ਕਰਨ ਲਈ, ਜੇ ਤੁਹਾਡਾ ਬੱਚਾ ਘਰੇ ਆ ਕੇ ਤੁਹਾਨੂੰ ਕੰਪੇਅਰ ਕਰੇ ਆਪਦੇ ਦੋਸਤ ਦੇ ਪੇਰੈਂਟਸ ਦੇ ਨਾਲ, ਜੇ ਬੱਚਾ ਤੁਹਾਨੂੰ ਆ ਕੇ ਇਹ ਕਵੇ ਕਿ ਮੇਰੇ ਫਰੈਂਡ ਦੇ ਪਾਪਾ 20 ਲੱਖ ਰੁਪਏ ਕਮਾਉਂਦੇ ਨੇ, ਤੁਸੀਂ 20,000 ਕਿਉਂ ਕਮਾਉਂਦੇ ਹੋ ਜੀ? ਮੇਰੇ ਦੋਸਤ ਦੇ ਮੰਮਾ ਇੰਨੇ ਪੈਸੇ ਕਮਾਉਂਦੇ ਨੇ ਜਾਂ ਉਹ ਕਿਤੇ ਪ੍ਰਿੰਸੀਪਲ ਨੇ ਜਾਂ ਲੈਕਚਰਰ ਨੇ, ਵਟਐਵਰ, ਕਿਸੇ ਵੀ ਫੀਲਡ 'ਚ ਨੇ, ਮੇਰੇ ਮੰਮਾ ਕਿਉਂ ਨਹੀਂ? ਮੈਂ ਇਸ ਚੀਜ਼ ਨੂੰ ਸਿਰਫ ਪੈਸਿਆਂ ਨਾਲ ਕੰਪੇਅਰ ਨਹੀਂ ਕਰ ਰਿਹਾ ਕਿ ਕੱਲ੍ਹ ਨੂੰ ਬੱਚੇ ਇਹ ਸੋਚਣ ਕਿ ਉਹਨਾਂ ਨੇ ਆਪਦੇ ਪੇਰੈਂਟਸ ਨੂੰ ਇਹ ਕਹਿਣਾ ਜੀ ਤੁਸੀਂ ਜਾਂ ਫਾਈਨੈਂਸ਼ੀਅਲੀ ਅੱਜ ਇੰਨੇ ਸੈੱਟ।
ਬਟ ਜਿਹੜੇ ਮਾਂ ਪਿਓ 10,000 ਕਮਾਉਂਦੇ ਨੇ, ਉਹ ਵੀ ਤਾਂ ਆਪਣੇ ਬੱਚਿਆਂ ਨੂੰ ਉਨੀ ਹੀ ਸਹੂਲਤਾਂ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦੇ ਨੇ।
ਦੇਖੋ ਮੈਮ, ਉਰੇ ਸਹੂਲਤ ਦੀ ਗੱਲ ਨਹੀਂ। ਤੇ ਇੱਕ ਗੱਲ ਤੁਸੀਂ ਕਦੇ ਵੀ ਨੋਟ ਕਰਿਓ, ਜਿਹੜੇ ਪੇਰੈਂਟਸ 10-20 ਹਜ਼ਾਰ ਵਾਲੇ ਹੁੰਦੇ ਨੇ ਨਾ, ਤਾਂ ਉਹ ਆਪਦੇ ਬੱਚੇ ਦਾ ਕੰਪੈਰੀਜ਼ਨ ਕਦੇ ਕਿਸੇ ਨਾਲ ਕਰਦੇ ਵੀ ਹੈ ਨਹੀਂ। ਇਹ ਚੀਜ਼ ਸਭ ਤੋਂ ਵੱਧ ਉਹੀ ਪੇਰੈਂਟਸ ਕੰਪੈਰੀਜ਼ਨ ਕਰਦੇ ਨੇ ਜੋ ਆਪਦੀ ਲਾਈਫ ਦੇ ਵਿੱਚ ਸਕਸੈਸਫੁਲ ਨਹੀਂ ਹੋ ਪਾਏ, ਜੋ ਆਪਦੀ ਲਾਈਫ ਦੇ ਵਿੱਚ ਬਹੁਤ ਵੱਡੇ ਡ੍ਰੀਮਸ ਲੈ ਕੇ ਆਏ ਸੀ ਬਟ ਉਸ ਡ੍ਰੀਮਸ ਤੇ ਖਰੇ ਨਹੀਂ ਉਤਰ ਪਾਏ। ਤੇ ਹੁਣ ਉਹਨਾਂ ਦੀ ਪੂਰੀ ਦੀ ਪੂਰੀ ਉਮੀਦ ਕੀ ਹੈ ਕਿ ਮੇਰੇ ਬੱਚੇ ਕਰਨਗੇ। ਜੇ ਮੈਂ ਅੱਜ ਕੁਝ ਵੀ ਕਰਨਾ ਚਾਹੁੰਦਾ ਲਾਈਫ ਦੇ ਵਿੱਚ, ਮੈਂ ਕੱਲ੍ਹ ਨੂੰ ਪ੍ਰੋਗਰੈਸ ਕਰਨਾ ਚਾਹੁੰਦਾ, ਤਾਂ ਪਹਿਲਾ ਫਰਜ਼ ਮੇਰਾ ਹੈ ਅਮੀਰ ਬਣਨ ਦਾ। ਐਜ਼ ਅ ਪੇਰੈਂਟ ਪਹਿਲਾਂ ਮੈਨੂੰ ਪੈਸਾ ਕਮਾਉਣਾ ਚਾਹੀਦਾ। ਇਹ ਨਹੀਂ ਕਿ ਮੈਂ ਅੱਜ ਆਪਦੇ 15 ਸਾਲ ਦੇ ਸ਼ੌਂਕ ਇਕੱਠੇ ਕਰਾਂ, ਮੈਂ ਅੱਜ ਕੋਈ ਕੰਮ ਨਾ ਕਰਾਂ, ਮੈਂ ਅੱਜ ਮਿਹਨਤ ਨਾ ਕਰਾਂ ਇਸ ਚੀਜ਼ ਤੇ, ਬਿਲਕੁਲ ਆਪਦੇ ਐਫਰਟਸ ਨਾ ਪਾਵਾਂ, ਕੱਲ੍ਹ ਨੂੰ ਜਦੋਂ ਮੇਰੇ ਬੱਚੇ ਹੋ ਜਾਣ, ਉਹ ਜਿੱਦਾਂ ਹੀ 10 ਸਾਲ ਦੇ ਹੋਏ, ਮੈਂ ਉਹਨਾਂ ਦੇ ਪਿੱਛੇ ਪੈ ਜਾਂ ਕਿ ਤੁਸੀਂ ਇਹੀ ਫੀਲਡ ਕੰਟੀਨਿਊ ਕਰਨੀ ਹੈ, ਤੁਸੀਂ ਇਸੇ ਚੀਜ਼ ਦੇ ਵਿੱਚ ਆਪਦਾ 100% ਦੇਣਾ। ਇੱਦਾਂ ਥੋੜ੍ਹੀ ਹੈ। ਬੱਚਾ ਉੱਧਰ ਬੈਟਸਮੈਨ ਬਣਨਾ ਚਾਹੁੰਦਾ, ਤੁਸੀਂ ਉਹਨੂੰ ਕਹਿ ਰਹੇ ਹੋ ਕੈਮਰਾਮੈਨ ਬਣ।
ਉਹ ਕਹਿ ਰਿਹਾ ਮੈਂ ਐਕਟਰ ਬਣਨਾ, ਤੁਸੀਂ ਉਹਨੂੰ ਕਹਿ ਰਹੇ ਹੋ ਟਰੱਕ ਡਰਾਈਵਰ ਬਣ। ਉਹ ਕਹਿ ਰਿਹਾ ਮੈਨੂੰ ਡਰਾਈਵਿੰਗ ਆਉਂਦੀ ਨਹੀਂ, ਤੁਸੀਂ ਕਹਿ ਰਹੇ ਹੋ ਪਲੇਨ ਚਲਾ, ਤੁਸੀਂ ਕਹਿ ਰਹੇ ਹੋ ਪਾਇਲਟ ਬਣ। ਇੱਦਾਂ ਥੋੜ੍ਹੀ ਹੁੰਦਾ ਜੀ। ਜਿਹਦਾ ਜਿਸ ਚੀਜ਼ ਦੇ ਵਿੱਚ ਇੰਟਰਸਟ ਹੈ, ਜਿੱਧਰ ਨੂੰ ਫਲੋ ਹੈ, ਉਧਰ ਨੂੰ ਹੀ ਚੱਲੂ ਨਾ। ਜਿਹੜੇ ਪਾਸੇ ਨੂੰ ਦਰਿਆ ਚੱਲ ਰਿਹਾ, ਜਿਹੜੇ ਪਾਸੇ ਨੂੰ ਨਹਿਰ ਚੱਲਦੀ ਆ, ਜੇ ਆਪਾਂ ਉਹਨੂੰ ਉਸੇ ਡਾਇਰੈਕਸ਼ਨ ਦੇ ਵਿੱਚ ਸਪੋਰਟ ਕਰਾਂਗੇ ਤਾਂ ਉਹ ਬਹੁਤ ਸਮੂਥ ਚੱਲੂ। ਆਪਾਂ ਕੀ ਕਰਦੇ ਹਾਂ? ਆਪਾਂ ਸੋਚਦੇ ਨਹੀਂ ਬੱਚੇ ਦਾ ਥਾਟਸ ਕਿੱਧਰ ਨੂੰ ਜਾ ਰਹੇ ਨੇ, ਬੱਚੇ ਦਾ ਫਲੋ ਕੀ ਆ। ਆਪਾਂ ਉਹ ਤੋਂ ਬਿਲਕੁਲ ਆਪੋਜ਼ਿਟ ਚੀਜ਼ ਉਹਦੇ ਮੂਹਰੇ ਜਦੋਂ ਮਾਰਾਂਗੇ ਤਾਂ ਉਹ ਆਟੋਮੈਟਿਕਲੀ ਨਿਰਾਸ਼ ਹੋਊਗਾ, ਉਹ ਆਟੋਮੈਟਿਕਲੀ ਤੁਹਾਡੇ ਪ੍ਰਤੀ ਨਫ਼ਰਤ ਪਾਲੂਗਾ, ਉਹ ਤੁਹਾਡੇ ਪ੍ਰਤੀ ਇਹੀ ਚੀਜ਼ ਸੋਚੂਗਾ ਕਿ ਮੇਰੇ ਮਾਪਿਓ ਦੀ ਮੇਰੇ ਨਾਲ ਅੰਡਰਸਟੈਂਡਿੰਗ ਹੀ ਹੈ ਨਹੀਂ।
ਬਟ ਕੁਝ ਬੱਚੇ ਜਦੋਂ ਆਪਣੇ ਦਿਲ ਦੀ ਕਰ ਲੈਂਦੇ ਨੇ, ਜਦੋਂ ਉਹਨਾਂ ਨੂੰ ਉਸ ਚੀਜ਼ ਦੇ ਵਿੱਚ ਸਕਸੈਸ ਨਹੀਂ ਮਿਲਦਾ, ਫਿਰ?
ਦੇਖੋ ਮੈਮ, ਸਕਸੈਸ ਦਾ ਇੱਕ ਸਿੰਪਲ ਰੂਲ ਹੈ। ਇਸ ਪੂਰੀ ਦੁਨੀਆ ਦੇ ਵਿੱਚ ਕੋਈ ਇੱਕ ਐਸਾ ਇਨਸਾਨ ਉੱਠ ਕੇ ਨਹੀਂ ਕਹਿ ਸਕਦਾ ਕਿ ਉਹਨੇ ਪਹਿਲੀ ਚੀਜ਼ ਨੂੰ ਹੱਥ ਪਾਇਆ ਤੇ ਉਹ ਸਕਸੈਸ ਪਾਇਆ ਹੈ। ਕੋਈ ਐਸਾ ਇਨਸਾਨ? ਐਪਲ ਦੇ ਮਾਲਕ, ਜਿਹੜੇ ਚੀਜ਼ ਦੇ ਮਰਜ਼ੀ, ਜਿਹੜੇ ਮਰਜ਼ੀ ਅੱਜ ਬੰਦੇ ਦੀ ਆਪਾਂ ਗੱਲ ਕਰ ਲਈਏ, ਉਹ ਲੋਕਾਂ ਨੇ ਪਹਿਲਾਂ ਹਜ਼ਾਰਾਂ ਚੀਜ਼ਾਂ ਨੂੰ ਟਰਾਈ ਕੀਤਾ। ਹਜ਼ਾਰਾਂ ਚੀਜ਼ਾਂ ਨੂੰ ਟਰਾਈ ਕਰਨ ਦੇ ਨਾਲ ਨਾਲ ਇੱਕ ਚੀਜ਼ 'ਚ ਹਜ਼ਾਰਾਂ ਐਫਰਟ ਵੀ ਪਾਏ। ਪਹਿਲਾਂ ਜਿੰਨੇ ਸਾਇੰਟਿਸਟ ਸੀਗੇ ਜਾਂ ਬਿਜਲੀ ਦਾ ਆਪਾਂ ਨਿਰਮਾਣ ਹੋਇਆ, ਹੋਰ ਕਿੰਨੀਆਂ ਚੀਜ਼ਾਂ ਦਾ ਨਿਰਮਾਣ ਹੋਇਆ, ਉਹ ਪਹਿਲੇ ਦਿਨ ਹੀ ਥੋੜ੍ਹੀ ਹੋ ਗਿਆ। ਇਨਵੈਂਸ਼ਨ ਕਰਨਾ ਸੀ ਇਲੈਕਟ੍ਰੀਸਿਟੀ ਦਾ, ਇਲੈਕਟ੍ਰੀਸਿਟੀ ਦੇ ਵਿੱਚ ਵਿੱਚ ਉਸ ਦੀ ਜਰਨੀ ਦੇ ਵਿੱਚ ਉਹਨਾਂ ਨੇ ਕਿੰਨੀਆਂ ਹੋਰ ਹਜ਼ਾਰਾਂ ਚੀਜ਼ਾਂ ਇਨਵੈਂਟ ਕੀਤੀਆਂ, ਉਸ ਪ੍ਰਤੀ ਉਹਨਾਂ ਨੇ ਕਿੰਨੇ ਐਕਸਪੀਰੀਅੰਸ ਲਏ। ਇਹੀ ਚੀਜ਼ ਆਪਣੀ ਲਾਈਫ 'ਤੇ ਢੁੱਕਦੀ ਹੈ। ਆਪਾਂ ਕਰਨ ਕੀ ਜਾ ਰਹੇ ਹਾਂ ਇਹ ਵੀ ਮੈਟਰ ਕਰਦਾ, ਪਰ ਉਹਨੂੰ ਕਰਨ ਕਿੱਦਾਂ ਜਾ ਰਹੇ ਹਾਂ, ਕਿਹੜੇ ਟਰੈਕ ਤੋਂ ਜਾ ਰਹੇ ਹਾਂ, ਕੀ ਕੀ ਐਕਸਪੀਰੀਅੰਸ ਕਰ ਰਹੇ ਹਾਂ, ਉਸ ਰਸਤੇ 'ਚ ਕਿੰਨੇ ਖੱਡੇ ਸੀ, ਕਿੱਦਾਂ ਦੇ ਲੋਕ ਮਿਲੇ, ਕਿੱਦਾਂ ਐਟਮੋਸਫੇਅਰ ਸੀ, ਸਾਰਾ ਕੁਝ ਵੀ ਤਾਂ ਮੈਟਰ ਕਰਦਾ ਨਾ। ਜਿਹੜਾ ਇਹਦਾ ਕਨਕਲੂਜਨ ਨਿਕਲੂਗਾ ਉਹ ਤਾਂ ਓਵਰਆਲ ਨਿਕਲੂਗਾ ਨਾ ਮੈਮ। ਆਪਾਂ ਘਰੇ ਬੈਠੇ ਕਿੱਦਾਂ ਕਹਿ ਸਕਦੇ ਹਾਂ ਬੱਚਾ ਸਕਸੈਸ ਹੋ ਜੂ? ਤੇ ਦੂਸਰੀ ਗੱਲ, ਤੁਹਾਡੇ ਕੁਐਸਚਨ ਦਾ ਜਿਵੇਂ ਇੱਕ ਆਨਸਰ ਦੇਵਾਂ, ਤੁਸੀਂ ਆਪ ਸੋਚੋ, ਇੱਕ ਬੱਚਾ ਜੋ ਕਹਿ ਰਿਹਾ ਕਿ ਮੈਂ ਇਸ ਫੀਲਡ ਦੇ ਵਿੱਚ ਕੰਮ ਕਰਨਾ ਚਾਹੁੰਦਾ ਜੀ ਜਾਨ ਤੋਂ, ਉਹਦੇ ਉੱਥੇ ਚਾਂਸਸ ਜ਼ਿਆਦਾ ਨੇ ਸਕਸੈਸ ਹੋਣ ਦੇ ਜਾਂ ਜਿਹੜੀ ਚੀਜ਼ ਤੁਸੀਂ ਉਹਨੂੰ ਫੋਰਸਫੁਲੀ ਕਰਾਉਣਾ ਚਾਹ ਰਹੇ ਹੋ ਉੱਥੇ ਚਾਂਸਸ ਜ਼ਿਆਦਾ ਨੇ? ਜਿਹੜੇ ਬੱਚੇ ਦਾ ਪੜ੍ਹਾਈ 'ਚ ਧਿਆਨ ਹੀ ਨਹੀਂ, ਉਹ ਟੀਚਰ ਕਿੱਦਾਂ ਬਣ ਜਾਊਗਾ? ਜਿਹੜੇ ਬੱਚੇ ਨੂੰ ਅੱਜ ਸਾਈਕਲ ਨਹੀਂ ਚਲਾਉਣਾ ਆ ਰਿਹਾ ਤੇ ਨਾ ਉਹਦਾ ਮਨ ਹੈ ਸਿੱਖਣ ਦਾ, ਉਹ ਕਿੱਦਾਂ ਪਲੇਨ ਚਲਾਊਗਾ, ਕਿਉਂ ਚਲਾਊਗਾ ਜਦੋਂ ਉਹ ਮਨ ਤੋਂ ਹੀ ਨਹੀਂ ਰੈਡੀ? ਐਸੇ ਹੁਣ ਅਸੀਂ ਪਿੰਡਾਂ ਵਾਲੇ ਹਾਂ, ਸਾਨੂੰ ਕਿਸੇ ਨੇ ਡਰਾਈਵਿੰਗ ਥੋੜ੍ਹੀ ਸਿਖਾਈ ਹੈ, ਸਾਨੂੰ ਕਿਸੇ ਨੇ ਟਰੈਕਟਰ ਥੋੜ੍ਹੀ ਚਲਾਉਣੇ ਸਿਖਾਤੇ, ਸਾਨੂੰ ਕਿਸੇ ਨੇ ਜਿੰਨੀਆਂ ਅਸੀਂ ਕੰਬਾਈਨਾਂ ਵੀ ਚਲਾਉਂਦੇ ਰਹੇ ਹਾਂ, ਟਰੱਕ ਵੀ ਚਲਾਉਂਦੇ ਰਹੇ ਹਾਂ। ਕਿਉਂ? ਸਾਡਾ ਐਟਮੋਸਫੇਅਰ ਉੱਦਾਂ ਸੀ ਪਰਿਵਾਰ ਦਾ, ਘਰੇ ਚੀਜ਼ਾਂ ਸੀ, ਅਸੀਂ ਐਕਸਪੈਰੀਮੈਂਟ ਕਰਦੇ ਰਹੇ, ਸਿੱਖਦੇ ਰਹੇ। ਹੁਣ ਇੱਕ ਬੱਚੇ ਉਹ ਵੀ ਹੁੰਦੇ ਨੇ ਜਿਨ੍ਹਾਂ ਦੀ ਅੱਜ ਉਮਰ 25 ਸਾਲ ਹੋ ਗਈ, ਉਹਨਾਂ ਨੂੰ ਕਾਰ ਨਹੀਂ ਚਲਾਉਣੀ ਆਉਂਦੀ। ਕਿਉਂ? ਕਿਉਂਕਿ ਐਟਮੋਸਫੇਅਰ ਉੱਦਾਂ ਦਾ ਨਹੀਂ। ਤਾਂ ਇਹ ਚੀਜ਼ਾਂ ਜਿੰਨੀਆਂ ਵੀ ਚੀਜ਼ਾਂ ਨੇ ਫਲੋ 'ਤੇ ਬਹੁਤ ਡਿਪੈਂਡ ਕਰਦੀਆਂ ਨੇ ਲਾਈਫ ਦੇ ਉੱਤੇ, ਕਿ ਲਾਈਫ ਦਾ ਫਲੋ ਆਪਾਂ ਨੂੰ ਕਿੱਧਰ ਨੂੰ ਟਰਨ ਕਰ ਰਿਹਾ ਤੇ ਕੀ ਕੀ ਸਿਖਾਊਗਾ। ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਟੀਚਰ ਹੈ ਨਾ ਮੈਮ, ਉਹ ਆਪਣਾ ਐਟਮੋਸਫੇਅਰ, ਫੈਮਿਲੀ, ਫਰੈਂਡਸ, ਆਪਣੇ ਕਾਲਜ, ਆਪਣੀ ਕਲਾਸਿਸ, ਆਪਾਂ ਜਿੰਨਾ ਵੀ ਸਿੱਖਣਾ ਉੱਥੋਂ ਸਿੱਖਣਾ। ਇੱਕ ਵਾਰ ਜੇ ਬੱਚੇ ਦੇ ਦਿਮਾਗ ਦੇ ਵਿੱਚ ਇਹ ਚੀਜ਼ ਬੈਠ ਗਈ ਕਿ ਮੇਰੇ ਪੇਰੈਂਟਸ ਮੈਨੂੰ ਸਪੋਰਟ ਨਹੀਂ ਕਰਦੇ ਜਾਂ ਉਹਨਾਂ ਦੀ ਮੈਂਟੈਲਿਟੀ ਵੀਕ ਹੈ ਜਾਂ ਉਹ ਇੰਟੈਲੀਜੈਂਟ ਨਹੀਂ ਹੈਗੇ ਜਾਂ ਉਹਦੇ ਅਨੁਸਾਰ ਜਿਵੇਂ ਉਹ ਚੀਜ਼ਾਂ ਸੋਚਦਾ ਉੱਦਾਂ ਦੇ ਨਹੀਂ ਹੈਗੇ, ਤਾਂ ਉਹ ਫਾਸਲਾ ਸਾਰੀ ਉਮਰ ਦੇ ਰਹੂਗਾ। ਮਾਂ ਪਿਓ ਇਹ ਕਦੇ ਨਹੀਂ ਸੋਚਦੇ ਕਿ ਅੱਜ ਜੋ ਚੀਜ਼ਾਂ ਹੋ ਰਹੀਆਂ ਨੇ, ਮੰਨ ਲਓ ਕੋਈ ਘਟਨਾ ਹੋ ਗਈ ਘਰ ਦੇ ਵਿੱਚ, ਕੋਈ ਕੁੱਟਮਾਰ ਹੋ ਗਈ ਘਰ 'ਚ, ਕੋਈ ਗਾਲੀ ਗਲੋਚ ਹੋ ਗਿਆ, ਕੁਝ ਵੀ ਇਨਸੀਡੈਂਟ ਹੋ ਗਿਆ, ਉਹ ਇਨਸੀਡੈਂਟ ਉਹਨਾਂ ਦੇ ਬੱਚੇ ਦੇ ਬ੍ਰੇਨ ਦੇ ਵਿੱਚ ਉਹਨਾਂ ਦੇ ਮਰਦੇ ਦਮ ਤੱਕ ਰਹਿਣਾ। ਉਹਦਾ ਰਿਸਪੌਂਸੀਬਲ ਕੌਣ ਹੈ? ਉਹ ਇੱਕ ਇਨਸੀਡੈਂਟ ਜਦੋਂ ਕੱਲ੍ਹ ਨੂੰ ਕੋਈ ਮੰਨ ਲਓ ਕੁੜੀ ਹੈ, ਕੋਈ ਕੁੜੀ ਅੱਜ ਆਪਦੇ ਘਰ ਦੇ ਵਿੱਚ ਕੋਈ ਬਦਤਮੀਜ਼ੀ ਦੇਖ ਰਹੀ ਹੈ, ABCD ਕੁਝ ਵੀ ਦੇਖ ਰਹੀ ਹੈ, ਉਹਦਾ ਉਹ ਇੰਪੈਕਟ ਕੱਲ੍ਹ ਨੂੰ ਉਹਨੇ ਆਪਦੇ ਘਰ ਵਾਲੇ 'ਤੇ ਵੀ ਪਾਉਣਾ, ਕੌਣ ਰਿਸਪੌਂਸੀਬਲ ਆ? ਉਹਦਾ ਉਹਨੇ ਇੰਪੈਕਟ ਆਪਦੀ ਕੱਲ੍ਹ ਨੂੰ ਧੀ 'ਤੇ, ਆਪਦੇ ਬੱਚੇ 'ਤੇ ਵੀ ਪਾਉਣਾ, ਕੌਣ ਰਿਸਪੌਂਸੀਬਲ ਹੈ?
ਹੁਣ ਜੋ ਆਪਣੇ ਮਾਪੇ ਆਪਣੇ ਨਾਲ ਕਰ ਰਹੇ ਨੇ, ਇਹ ਕਿਹੜਾ ਇਹ ਅੱਜ ਹੀ ਸਿੱਖ ਗਏ? ਇਹਨਾਂ ਨਾਲ ਵੀ ਪਹਿਲਾਂ ਉਹ ਚੀਜ਼ ਹੋਈ ਆ ਨਾ, ਉਸੇ ਚੀਜ਼ ਨੂੰ ਕੰਟੀਨਿਊ ਕਰੀ ਜਾ ਰਹੇ ਨੇ। ਕੋਈ ਇਸ ਚੀਜ਼ ਬਾਰੇ ਸੋਚ ਹੀ ਨਹੀਂ ਰਿਹਾ ਕਿ ਜੋ ਇਹ ਬਿਲਕੁਲ ਬੇਵਕੂਫੀ ਵਾਲਾ ਫਲੋ ਚੱਲ ਰਿਹਾ, ਇਹਨੂੰ ਬ੍ਰੇਕ ਕੌਣ ਕਰੂਗਾ? ਚੰਗੀ ਚੀਜ਼ ਜਦੋਂ ਆਪਾਂ ਨੂੰ ਕੋਈ ਦੱਸ ਦੇਵੇ ਜਾਂ ਆਪਣੇ ਬਹਿ ਕੇ ਮੂਹਰੇ ਕੋਈ ਗੱਲ ਕਰਦਾ, ਆਪਾਂ ਕਦੇ ਉਸ ਚੀਜ਼ ਤੇ ਫੋਕਸ ਨਹੀਂ ਕਰਨਾ ਚਾਹੁੰਦੇ। ਆਪਾਂ ਨੂੰ ਕੋਈ ਆ ਕੇ ਇੱਕ ਅਲੱਗ ਪਰਿਵਾਰ ਤੋਂ ਬੰਦਾ ਗੱਲ ਕਰ ਦੇਵੇ ਕਿ ਤੁਹਾਡੇ ਪਰਿਵਾਰ 'ਚ ਇਹ ਚੀਜ਼ ਗਲਤ ਆ, ਆਪਾਂ ਕਦੇ ਨਹੀਂ ਸੁਣਾਂਗੇ ਐਜ਼ ਅ ਪੇਰੈਂਟ। ਅਕਸਰ ਪੇਰੈਂਟਸ ਦੇ ਮੂੰਹ ਤੇ ਇਹ ਚੀਜ਼ ਹੁੰਦੀ ਹੈ, ਅਸੀਂ ਦੁਨੀਆ ਦੇਖੀ, ਅਸੀਂ 50 ਸਾਲ ਦੇ ਹਾਂ। ਉਮਰਾਂ ਨਾਲ ਵੀ ਕਦੇ ਤਜਰਬੇ ਆਉਂਦੇ ਨੇ? ਜੇ ਉਮਰਾਂ ਨਾਲ ਤਜਰਬੇ ਆਉਂਦੇ ਤਾਂ ਫਿਰ ਤਾਂ ਸਾਰੀ ਉਮਰ ਬੈਠ ਕੇ ਘਰੇ ਆਪਾਂ ਚਿੱਟੀ ਦਾੜੀ ਦਾ ਹੀ ਵੇਟ ਕਰੀ ਜਾਂਦੇ, ਘਰੋਂ ਤੁਰਦੇ ਹੀ ਨਾ ਜਿੰਨਾ ਟਾਈਮ ਚਿੱਟੀ ਦਾੜੀ ਨਾ ਆਉਂਦੀ। ਫਿਰ ਆਪਾਂ ਬਚਪਨ ਤੋਂ ਕਿਉਂ ਲੱਗ ਜਾਂਦੇ? ਕਿੰਨੇ ਬੱਚੇ ਨੇ ਅੱਜ ਜੋ 12-12 ਸਾਲ ਦੇ ਕਿੱਥੇ ਪਹੁੰਚ ਗਏ? ਕਿੰਨੇ ਬੱਚੇ ਨੇ ਜੋ ਅੱਜ 15 ਸਾਲ ਦੇ ਕਿੱਥੇ ਕਿੱਥੇ ਪਹੁੰਚ ਗਏ, ਅੱਜ ਮਿਲੀਅਨਰਸ ਨੇ? ਕਿੱਦਾਂ? ਉਹ ਢਿੱਡੋਂ ਸਿੱਖ ਕੇ ਆਏ ਨੇ? ਉਹਨਾਂ ਨੂੰ ਰਾਤੋਂ ਰਾਤ ਕੋਈ ਸੁਪਨਾ ਆ ਗਿਆ ਕਿ ਅਸੀਂ ਇਸ ਚੀਜ਼ ਦੇ ਵਿੱਚ ਇੰਨਾ ਆਊਟਪੁੱਟ ਕਰ ਸਕਦੇ ਹਾਂ? ਉਹਨਾਂ ਦੀ ਫੈਮਿਲੀ ਨੇ ਅਲਾਉ ਕੀਤਾ ਉਹਨਾਂ ਨੂੰ? ਜੇ ਉਹਨਾਂ ਦੀ ਫੈਮਿਲੀ ਪਹਿਲੇ ਦਿਨ ਅਲਾਉ ਨਾ ਕਰਦੀ ਕਿ ਤੁਸੀਂ ਐਕਸਪੈਰੀਮੈਂਟ ਕਰ ਲਓ ਜਾਂ ਤੁਸੀਂ ਜਿਹੜੀ ਚੀਜ਼ ਕਰਨਾ ਚਾਹੁੰਦੇ ਹੋ ਉਹਨੂੰ ਟਰਾਈ ਕਰ ਲਓ, ਉਹ ਕਿੱਦਾਂ ਸਕਸੈਸਫੁਲ ਹੁੰਦੇ? ਹੁਣ ਮੰਨ ਲਓ ਇੱਥੋਂ ਮੈਂ ਚੰਡੀਗੜ੍ਹ ਤੋਂ ਲੁਧਿਆਣੇ ਪਹੁੰਚਣਾ ਵਾਂ, ਜੇ ਤੁਸੀਂ ਮੈਨੂੰ ਕਾਰ ਹੀ ਨਹੀਂ ਦਿਓਗੇ, ਮੈਨੂੰ ਕੋਈ ਟਰਾਂਸਪੋਰਟੇਸ਼ਨ ਹੀ ਨਹੀਂ ਦਿਓਗੇ, ਮੈਨੂੰ ਪਰਮਿਸ਼ਨ ਹੀ ਨਹੀਂ ਦਿਓਗੇ ਤੇ ਮੈਨੂੰ ਕਦੇ ਐਫਰਟ ਹੀ ਨਹੀਂ ਦਿਓਗੇ ਕਿ ਪੁਸ਼ ਹੀ ਨਹੀਂ ਕਰੋਗੇ ਤੂੰ ਪਹੁੰਚ ਸਕਦਾ, ਤਾਂ ਲੁਧਿਆਣੇ ਦਾ ਮੈਨੂੰ ਰਾਹ ਵੀ ਨਹੀਂ ਪਤਾ ਲੱਗਣਾ। ਲੁਧਿਆਣੇ ਪਹੁੰਚਣਾ ਤਾਂ ਬਹੁਤ ਦੂਰ ਦੀ ਗੱਲ ਹੈ। ਸਾਰੀ ਦੁਨੀਆ ਸਿਰਫ ਇਹ ਦੇਖਦੀ ਹੈ ਕਿ ਉਹਦਾ ਮੁੰਡਾ ਲੁਧਿਆਣੇ ਪਹੁੰਚ ਗਿਆ, ਉਹਦਾ ਮੁੰਡਾ ਲੁਧਿਆਣੇ ਪਹੁੰਚ ਗਿਆ। ਉਹ ਕਿੱਦਾਂ ਪਹੁੰਚਿਆ, ਉਹਨੂੰ ਕਿਹਨੇ ਪਹੁੰਚਾਇਆ, ਉਹ ਕਿਵੇਂ ਪਹੁੰਚ ਗਿਆ, ਇਹ ਕਿ ਮੈਟਰ ਨਹੀਂ ਕਰਦਾ। ਕਦੇ ਉਹਦੇ ਪੇਰੈਂਟਸ ਦੀ ਜਰਨੀ ਦੇਖੀ ਹੈ? ਅਕਸਰ ਸਿਰਫ ਰਿਜ਼ਲਟ ਤੇ ਕਿਉਂ ਬੈਠੇ ਰਹਿੰਦੇ ਆਪਾਂ? ਕਿਉਂ ਆਪਾਂ ਆਪਦੇ ਆਪ ਨੂੰ ਇੰਨਾ ਇੰਟੈਲੀਜੈਂਟ ਸਮਝ ਲੈਂਦੇ ਹਾਂ ਕਿ ਮੇਰੀ ਏਜ ਇੰਨੀ ਹੈ ਤਾਂ ਜੋ ਮੈਂ ਕਹੂੰਗਾ ਮੇਰਾ ਬੱਚਾ ਉਹ ਕਰੂਗਾ? ਵਕਤ ਦੇ ਨਾਲ ਬਦਲਣ ਦੀ ਕੋਈ ਲੋੜ ਨਹੀਂ। ਅੱਜ ਜੋ ਚੀਜ਼ਾਂ ਚੱਲ ਰਹੀਆਂ ਨੇ 2000 ਸਨ ਦੇ ਵਿੱਚ ਚੱਲਦੀਆਂ ਸੀ, 1995 'ਚ ਇਹ ਚੀਜ਼ਾਂ ਸੀਗੀਆਂ, ਤੁਸੀਂ ਕਿਉਂ ਬਦਲ ਗਏ? ਮਾਂ-ਬਾਪ ਨੂੰ ਮੈਂ ਪੁੱਛਦਾ, ਤੁਸੀਂ ਤਾਂ ਕਦੇ ਰੀਲਸ ਵਾਲੇ ਜ਼ਮਾਨੇ 'ਚ ਆਏ ਨਹੀਂ ਸੀ, ਤੁਸੀਂ ਤਾਂ ਉਹ ਟੈਲੀਵਿਜ਼ਨ ਦੂਰਦਰਸ਼ਨ ਦੇਖਣ ਵਾਲੇ ਬੰਦੇ ਹੋ, ਤੁਸੀਂ ਕਿਉਂ ਆਪਦਾ ਅੱਜ ਮੋਬਾਈਲ ਤੇ ਇੰਨਾ ਟਾਈਮ ਵੇਸਟ ਕਰ ਰਹੇ ਹੋ? ਤੁਸੀਂ ਕਿਉਂ ਸਾਰਾ ਸਾਰਾ ਦਿਨ ਫੇਸਬੁੱਕ ਸਕਰੋਲ ਕਰਦੇ ਹੋ? ਇੰਨਾ ਤਾਂ ਬੱਚੇ ਸਕਰੋਲ ਨਹੀਂ ਕਰਦੇ। ਤੁਸੀਂ ਵੀ ਅਡੈਪਟ ਕੀਤਾ ਨਾ, ਤਾਂ ਬੱਚੇ ਕਿੱਦਾਂ ਅਡੈਪਟ ਨਾ ਕਰਨ? ਜਿਹੜਾ ਜੰਮਿਆ ਹੀ ਅੱਜ ਦੇ ਟਾਈਮ ਦੇ ਵਿੱਚ ਆ, ਉਹ ਕਿੱਦਾਂ ਅਡੈਪਟ ਨਾ ਕਰੇ? ਤੇ ਜੇ ਉਹ ਅਡੈਪਟ ਨਹੀਂ ਕਰੂਗਾ ਤਾਂ ਆਟੋਮੈਟਿਕਲੀ ਸਾਰੀ ਦੁਨੀਆ ਤੋਂ ਪਿੱਛੇ ਰਹਿ ਜਾਊਗਾ, ਫਿਰ ਤੁਹਾਨੂੰ ਉਸ ਚੀਜ਼ ਤੋਂ ਵੀ ਪ੍ਰੋਬਲਮ ਹੈ। ਤੇ ਇਸ ਲਈ ਮੈਂ ਅਕਸਰ ਪੇਰੈਂਟਸ ਨੂੰ ਕਹਿੰਦਾ ਹੁੰਦਾ ਮੈਮ ਕਿ ਹਰ ਇੱਕ ਚੀਜ਼ ਦਾ ਜਿਹੜਾ ਇੱਕ ਆਪਾਂ ਆਪਦਾ ਨਜ਼ਰੀਆ ਦਿੰਨੇ ਆ, ਉਹਨੂੰ ਇੱਕ ਪਹਿਲੂ ਨੂੰ ਦੇਖ ਕੇ ਕਦੇ ਨਹੀਂ ਦਿੱਤਾ ਜਾ ਸਕਦਾ। ਇੱਕ ਬਾਕਸ ਹੈ ਤਾਂ ਉਹਦੇ ਚਾਰੇ ਕਾਰਨਰ ਜੇ ਆਪਾਂ ਪ੍ਰੋਪਰ ਐਜਿਸ ਮਿਲਾ ਕੇ ਉਹਨੂੰ ਪ੍ਰੋਪਰ ਲੈਂਥ ਤੇ ਰੱਖਾਂਗੇ, ਉਹ ਤਾਂ ਹੀ ਬਾਕਸ ਬਣੂਗਾ, ਅਦਰਵਾਈਜ਼ ਉਹਦੀ ਸ਼ੇਪ ਹਰ ਵਾਰ ਚੇਂਜ ਹੋ ਜਾਊਗੀ। ਆਪਾਂ ਨੂੰ ਚਾਰੋਂ ਚੀਜ਼ਾਂ ਦੇਖਣੀਆਂ ਪੈਣੀਆਂ ਨੇ, ਚਾਹੇ ਉਹ ਆਪਦੇ ਬੱਚਿਆਂ ਦੀ ਲਾਈਫ ਹੈ, ਚਾਹੇ ਆਪਦਾ ਰਿਲੇਸ਼ਨ, ਕੁਝ ਵੀ। ਤਾਂ ਆਪਾਂ ਨੂੰ ਪੂਰਾ ਉਸ ਚੀਜ਼ ਤੇ ਅਨੁਮਾਨ ਲਓ, ਬੱਚੇ ਨੂੰ ਪਹਿਲਾਂ ਦੇਖੋ ਕਰਨਾ ਕੀ ਚਾਹੁੰਦਾ, ਤੁਹਾਡਾ ਬੱਚਾ ਕਿਸ ਚੀਜ਼ ਦੇ ਕਾਬਲ ਹੈ। ਜੇ ਉਹਨੂੰ ਉਸ ਚੀਜ਼ ਤੇ ਫੋਕਸ ਕਰਾ ਕੇ ਪੁਸ਼ ਕਰੋਗੇ ਤਾਂ ਆਟੋਮੈਟਿਕਲੀ ਉਹਦੇ ਰਿਜ਼ਲਟ ਹੋਰ ਨਿਕਲਣਗੇ। ਫਿਰ ਤੁਹਾਡੇ ਖਾਨਦਾਨ ਦੀ ਇੱਕ ਜਿਹੜੀ ਇਹ ਪਿਛਲੀ ਨੀਸ ਚੱਲਦੀ ਆ ਰਹੀ ਹੈ, ਫਿਰ ਬਦਲੂਗੀ। ਅਦਰਵਾਈਜ਼ ਤਾਂ ਤੁਸੀਂ ਉਸੇ ਦਾਇਰੇ 'ਚ ਰਹੋਗੇ ਸਾਰੀ ਉਮਰ, ਤੁਹਾਡੀ ਆਉਣ ਵਾਲੀਆਂ 10 ਜਨਰੇਸ਼ਨਾਂ ਵੀ ਉੱਥੇ ਹੀ ਰਹਿਣਗੀਆਂ, ਕੋਈ ਡਿਫਰੈਂਸ ਹੀ ਨਹੀਂ ਹੋਣਾ।
ਸਰ, ਤੁਸੀਂ ਨਾ ਆਪਣੀ ਰੀਲ ਦੇ ਵਿੱਚ ਇੱਕ ਗੱਲ ਉਹ ਵੀ ਕਰੀ ਸੀ ਜਿੱਥੇ ਤੁਸੀਂ ਰਿਲੇਸ਼ਨਸ਼ਿਪ ਦੇ ਬਾਰੇ ਦੱਸ ਰਹੇ ਸੀ ਕਿ ਰਿਲੇਸ਼ਨਸ਼ਿਪ ਅੱਜ ਕੱਲ੍ਹ ਬਹੁਤ ਛੋਟੇ ਟਾਈਮ ਪੀਰੀਅਡ ਦੇ ਰਹਿ ਗਏ।
ਦੇਖੋ ਮੈਮ, ਰਿਲੇਸ਼ਨਸ਼ਿਪ ਦੇ ਬਾਰੇ, ਅੱਜ ਦੇ ਜੋ ਰਿਲੇਸ਼ਨਸ਼ਿਪ ਨੇ ਇਹਦੇ ਬਾਰੇ ਤਾਂ ਆਪਾਂ ਜਿੰਨੀ ਗੱਲ ਕਰ ਲਈਏ ਉਨੀ ਘੱਟ ਆ, ਕਿਉਂਕਿ ਇੰਨਾ ਵੱਡਾ ਟੌਪਿਕ ਆ ਮੇਰੇ ਲਈ, ਕਿਉਂਕਿ ਅਕਸਰ ਮੈਂ ਬਹੁਤ ਪਸੰਦ ਕਰਦਾ ਇਸ ਟੌਪਿਕ ਤੇ ਗੱਲ ਕਰਨ ਲਈ, ਕਿਉਂਕਿ ਜਿੰਨੀ ਮੈਂ ਹੁਣ ਆਪਣੀ ਜਨਰੇਸ਼ਨ ਦੇ ਵਿੱਚ ਮੈਸ ਦੇਖ ਰਿਹਾ ਨਾ ਸਾਰੀ, ਇਹ ਬਹੁਤ ਜ਼ਿਆਦਾ ਹਾਈ ਸਟੇਜ ਤੇ ਚਲੀ ਗਈ ਹੈ, ਕਿਉਂਕਿ ਬਹੁਤ ਐਸੇ ਰਿਲੇਸ਼ਨਸ਼ਿਪ ਦੇ ਵਿੱਚ ਲੋਕ ਨੇ ਜੋ ਡਿਪਰੈਸ਼ਨ 'ਚ ਜਾ ਰਹੇ ਨੇ ਜਾਂ ਬਹੁਤ ਐਸੇ ਲੋਕ ਨੇ ਜੋ ਨਹੀਂ ਕੰਟੀਨਿਊ ਕਰਨਾ ਚਾਹ ਰਹੇ। ਤੇ ਦੂਜੀ ਗੱਲ ਤੁਸੀਂ ਦੇਖਿਆ ਹੋਣਾ, ਈਵਨ ਅੱਜ ਦੇ ਘੜੀ 'ਚ ਆਪਾਂ ਜੇ ਇਸ ਚੀਜ਼ ਨੂੰ ਅਨੁਮਾਨ ਲਗਾਈਏ ਤਾਂ 40 ਤੋਂ 45% ਜਨਰੇਸ਼ਨ ਅੱਜ ਦੀ ਹੀ ਹੈ ਜੋ ਕਹਿੰਦੀ ਹੈ ਮੈਂ ਵਿਆਹ ਨਹੀਂ ਕਰਾਉਣਾ।
ਅੱਜ ਦੀ ਜਨਰੇਸ਼ਨ 40% ਇਸ ਚੀਜ਼ 'ਚ ਬਲੀਵ ਕਰਨਾ ਸ਼ੁਰੂ ਕਰਤਾ ਉਹਨਾਂ ਨੇ ਕਿ ਅਸੀਂ ਮੈਰਿਜ ਨਹੀਂ ਕਰਾਉਣਾ ਚਾਹੁੰਦੇ, ਅਸੀਂ ਮੈਰਿਜ ਲਈ ਬਣੇ ਨਹੀਂ। ਤਾਂ ਉਹਨਾਂ ਨੂੰ ਕਿਹਨੇ ਦੱਸਿਆ ਮੈਰਿਜ ਲਈ ਨਹੀਂ ਬਣੇ? ਕਿਹਨੇ ਕਿਹਾ ਉਹਨਾਂ ਨੂੰ ਉਹ ਚੀਜ਼ ਨਹੀਂ ਉਹ ਕਰਾ ਸਕਦੇ?
ਕੰਪੈਟੀਬਿਲਿਟੀ ਨਹੀਂ
ਕੰਪੈਟੀਬਿਲਿਟੀ। ਦੇਖੋ, ਇੱਥੇ ਗਲਤੀ ਕਿਹੜੀ ਚੀਜ਼ ਆ ਗਈ ਨਾ, ਕੰਪੈਟੀਬਿਲਿਟੀ ਦੀ ਗੱਲ ਨਹੀਂ। ਪਿਛਲੇ ਜਿੰਨੇ ਜ਼ਮਾਨੇ ਚੱਲਦੇ ਆ ਰਹੇ ਨੇ ਸਾਰੇ ਨੇ, ਜੇ ਉਹਨਾਂ ਦੇ ਉਹ ਥਾਟ ਇਦਾਂ ਦਾ ਲੈ ਕੇ ਚੱਲਦੇ ਤਾਂ ਅੱਜ ਦੀ ਜਨਰੇਸ਼ਨ ਹੀ ਅੱਧੀ ਹੁੰਦੀ, ਤਾਂ ਸ਼ਾਇਦ ਆਪਣੇ ਮਾਪਿਓ ਵੀ ਇਹ ਚੀਜ਼ ਸੋਚ ਲੈਂਦੇ ਤਾਂ ਆਪਾਂ ਪੈਦਾ ਹੀ ਨਾ ਹੁੰਦੇ। ਸ਼ਾਇਦ ਮੇਰੇ ਫਾਦਰ ਦਾ ਇਹ ਮਾਈਂਡ ਸੈਟ ਹੁੰਦਾ, ਮੈਂ ਵਿਆਹ ਨਹੀਂ ਕਰਾਉਣਾ ਚਾਹੁੰਦਾ, ਸ਼ਾਇਦ ਮੇਰੀ ਮਦਰ ਦਾ ਹੁੰਦਾ। ਪਰ ਇਹ ਕੰਪੈਟੀਬਿਲਿਟੀ ਐਦਾਂ ਨਹੀਂ। ਪਹਿਲਾਂ ਪਹਿਲਾਂ ਤਾਂ ਦੇਖਣਾ ਵੀ ਹੁੰਦਾ ਸੀ, ਇੱਕ ਦੂਜੇ ਨੂੰ ਦੇਖਦੇ ਵੀ ਨਹੀਂ ਸੀ, ਅਰੇਂਜ ਮੈਰਿਜਸ ਸੀ, ਉਦੋਂ ਕੰਪੈਟੀਬਿਲਿਟੀ ਜ਼ਿਆਦਾ ਸੀ ਕਿ ਅੱਜ ਦੇ ਸਮੇਂ ਦੇ ਵਿੱਚ ਆਪਾਂ ਰਿਲੇਸ਼ਨ ਨੂੰ ਸਾਲ 2 ਸਾਲ ਦੇਣ ਤੋਂ ਬਾਅਦ ਵਿਆਹ ਕਰਾਉਂਦੇ ਹਾਂ, ਉਦੋਂ ਕੰਪੈਟੀਬਿਲਿਟੀ ਦਾ ਜ਼ਿਆਦਾ ਪਤਾ ਲੱਗੂਗਾ? ਪ੍ਰੋਬਲਮ ਇਸ ਚੀਜ਼ ਦੇ ਵਿੱਚ ਸਭ ਤੋਂ ਵੱਡੀ ਕੀ ਚੀਜ਼ ਆ ਗਈ? ਸਭ ਤੋਂ ਵੱਡੀ ਪ੍ਰੋਬਲਮ ਆ ਗਈ ਆਪਣੀ ਉਮੀਦ, ਐਕਸਪੈਕਟੇਸ਼ਨਸ, ਜੋ ਰਿਲੇਸ਼ਨ ਦੇ ਵਿੱਚ ਆਪਾਂ ਰੱਖਣੀਆਂ ਹੱਦ ਤੋਂ ਜ਼ਿਆਦਾ ਸ਼ੁਰੂ ਕਰਤੀਆਂ। ਮੰਨ ਲਓ ਮੈਂ ਜੇ ਆਪਦੀ ਗੱਲ ਕਰਾਂ, ਐਗਜ਼ਾਮਪਲ, ਮੰਨ ਲਓ ਮੈਂ ਰਿਲੇਸ਼ਨ ਦੇ ਵਿੱਚ ਆ ਕਿਸੇ ਦੇ ਨਾਲ, ਜੇ ਮੈਂ ਉਸ ਬੰਦੇ ਦੇ ਨਾਲ ਰਿਲੇਸ਼ਨ ਦੇ ਵਿੱਚ ਆ ਤਾਂ ਪ੍ਰੋਬਲਮ ਕਿੱਥੇ ਆ ਜਾਂਦੀ ਆ? ਸਭ ਤੋਂ ਵੱਡਾ ਦੁਸ਼ਮਣ ਮੋਬਾਈਲ। ਕੀ ਆ ਇਹਦਾ? ਆਪਾਂ ਇੰਨਾ ਐਕਸੈਸ ਯੂਜ਼ ਕਰਨਾ ਸ਼ੁਰੂ ਕਰਤਾ, ਆਪਾਂ ਨੂੰ ਪਤਾ ਹੀ ਨਹੀਂ ਆਪਾਂ ਨੂੰ ਕਿਹੜੀ ਇਨਫੋਰਮੇਸ਼ਨ ਚਾਹੀਦੀ ਹੈ, ਕਿਹੜੀ ਨਹੀਂ ਚਾਹੀਦੀ, ਕਿਹੜੀ ਇਨਫੋਰਮੇਸ਼ਨ ਨੂੰ ਆਪਾਂ ਨੂੰ ਅਵੋਇਡ ਕਰਨਾ ਚਾਹੀਦਾ। ਆਪਾਂ ਹਰ ਇਨਫੋਰਮੇਸ਼ਨ ਨੂੰ ਅਡੈਪਟ ਕਰ ਰਹੇ ਹਾਂ, ਜਿਹੜੀ ਰੀਲ ਦੇਖੀ ਬ੍ਰੇਨ 'ਚ ਵਾੜ ਰਹੇ ਹਾਂ। ਵਿੱਚ ਹੀ ਚਲੋ ਜੀ ਸ਼ੈਂਪੂ, ਵਿੱਚ ਸੋਪ, ਫਿਰ ਕਾਰ, ਫਿਰ ਮਕੈਨਿਕ, ਫਿਰ ਮਾਡਲ। ਇੰਨਾ ਮਿਕਸਡ ਅਪ ਜਦੋਂ ਚੱਲੂਗਾ ਤਾਂ ਆਟੋਮੈਟਿਕਲੀ ਤੁਸੀਂ ਇੱਕ ਦਿਨ ਦਿਮਾਗ ਤੋਂ ਬਿਮਾਰ ਹੋਵੋਗੇ ਹੀ ਹੋਵੋਗੇ। ਤੇ ਫਿਰ ਕੀ ਹੁੰਦਾ, ਅੱਜ ਕੱਲ ਰੀਲਸ ਚੱਲ ਰਹੀਆਂ, ਜਿੱਦਾਂ ਹੁਣੇ ਵੈਲੈਂਟਾਈਨ ਵੀਕ ਨਿਕਲਿਆ ਹੁਣੇ ਰੀਸੈਂਟਲੀ ਜੇ ਆਪਾਂ ਗੱਲ ਕਰੀਏ, ਰਾਈਟ? ਹੁਣ ਮੰਨ ਲਓ ਇੱਕ ਸਿੰਪਲ ਫੈਮਿਲੀ ਦੀ ਕੁੜੀ ਹੈ, ਸਿੰਪਲ ਜਿੱਥੇ ਆਪਾਂ ਗੱਲ ਕਰੀਏ ਜਿੱਥੇ ਇੱਕ ਮੀਡੀਓਕਰ ਫੈਮਿਲੀ, ਆਪਣੇ ਜ਼ਿਆਦਾਤਰ ਆਪਾਂ ਸਾਰੇ ਮੀਡੀਓਕਰ, ਮੀਡੀਓਕਰ ਫੈਮਿਲੀ ਦੀ ਕੁੜੀ ਮੰਨ ਲਓ ਕਿਸੇ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਹੈ, ਜਾਂ ਮੰਨ ਲਓ ਮੁੰਡਾ ਵੀ ਵਿਚਾਰਾ ਮਿਹਨਤੀ ਅੱਜ ਕਿਤੇ ਸਟਰਗਲ ਟਾਈਮ ਦੇ ਵਿੱਚ ਆ, ਤਾਂ ਉੱਥੇ ਕੀ ਹੁੰਦਾ, ਉਹਨਾਂ ਦੇ ਇੱਕ ਕੁੜੀ ਨੇ ਆਪਦਾ ਸਾਰਾ ਚਾਰਟ ਸੈੱਟ ਕਰ ਲੈਣਾ। ਹੁਣ ਉਹ ਸਾਰਾ ਦਿਨ ਸੋਸ਼ਲ ਮੀਡੀਆ ਦੇਖ ਰਹੀ ਹੈ ਤਾਂ ਉਹਨੇ ਇਸੇ ਚੀਜ਼ ਨੂੰ ਅਨੁਮਾਨ ਲਾਈ ਜਾਣਾ ਕਿ ਅੱਛਾ, ਰੋਜ਼ ਡੇ ਤੇ ਐਦਾਂ ਰੋਜ਼ ਦੇਈਦੇ ਆ ਜੀ, ਐਦਾਂ ਦੀ ਡੈਕੋਰੇਸ਼ਨ ਹੋਣੀ ਚਾਹੀਦੀ ਹੈ ਜੀ, ਐਦਾਂ ਬਲੂਨ ਲੱਗੇ ਹੋਣੇ ਚਾਹੀਦੀ ਹੈ ਜੀ, ਇੰਨਾ ਵੱਡਾ ਰੈਸਟੋਰੈਂਟ ਰੈਡੀ ਹੋਣਾ ਚਾਹੀਦਾ ਜੀ, ਫਲਾਨੇ ਬੰਦੇ ਨੇ ਉਹਨੂੰ ਕਾਰ ਦੇ ਵਿੱਚ ਬਲੂਨਸ ਲਾ ਕੇ ਸਰਪ੍ਰਾਈਜ਼ ਕੀਤਾ, ਉਹਨੇ ਉਹਨੂੰ ਆਹ ਚੀਜ਼ ਗਿਫਟ ਕਰਤੀ, ਉਹਨੇ ਉਹਨੂੰ ਮੋਬਾਈਲ ਗਿਫਟ ਕਰਤਾ। ਐਕਸਪੈਕਟੇਸ਼ਨ ਸੈੱਟ ਹੋ ਗਈਆਂ, ਉਮੀਦਾਂ ਦੀ ਇੱਕ ਬਾਉਂਡੇਸ਼ਨ ਚਾਰਟ ਸੈੱਟ ਕਰ ਲਿਆ। ਹੁਣ ਆਪਾਂ ਇਹ ਦੇਖਿਆ ਨਹੀਂ ਵੀ ਵਿਚਾਰਾ ਆਪਣਾ ਬੰਦਾ ਅੱਜ ਕਿਹੜੀ ਘੜੀ 'ਚ ਆ, ਜਿਹੜਾ ਆਪਣਾ ਰਿਲੇਸ਼ਨ ਦੇ ਵਿੱਚ ਆਪਣਾ ਪਾਰਟਨਰ ਆ, ਅੱਜ ਉਹ ਕਿਹੜੀ ਸਿਚੁਏਸ਼ਨ ਦੇ ਵਿੱਚ ਆ। ਉਹਨੂੰ ਕੌਣ ਦੇਖੂਗਾ? ਰੀਲ ਵਾਲੇ ਦੇਖਣਗੇ ਜਾਂ ਜਿਹਦੇ ਨਾਲ ਤੁਸੀਂ ਰਿਲੇਸ਼ਨ 'ਚ ਹੋ ਤੁਸੀਂ ਦੇਖੋਗੇ? ਤੁਸੀਂ ਦੇਖੋ ਨਾ ਪਹਿਲਾਂ, ਕੀ ਪਤਾ ਮੈਂ ਅੱਜ ਐਨੇ ਜੋਗਾ ਹੋਵਾਂ ਨਾ, ਕੀ ਪਤਾ ਮੈਂ ਅੱਜ ਐਨੀ ਸਟਰਗਲ ਚ ਹੋਵਾਂ। ਮੰਨ ਲਓ ਪੈਸਿਆਂ ਦੀ ਗੱਲ ਵੀ ਨਹੀਂ ਕਰਦੇ, ਕੀ ਪਤਾ ਅੱਜ ਮੈਂ ਮੈਂਟਲੀ ਇੰਨਾ ਪੋਜ਼ਿਟਿਵ ਜਾਂ ਪ੍ਰਿਪੇਅਰ ਰੈਡੀ ਨਾ ਹੋਵਾਂ ਕਿ ਮੇਰੇ ਦਿਮਾਗ 'ਚ ਚੀਜ਼ਾਂ ਆਉਣ। ਕੀ ਪਤਾ ਮੈਂ ਉਸ ਟਾਈਮ ਕਿਹੜੇ ਪ੍ਰੈਸ਼ਰ 'ਚ ਹਾਂ, ਕੀ ਪਤਾ ਮੇਰੀ ਫੈਮਿਲੀ 'ਚ ਉਦੋਂ ਕੀ ਚੱਲ ਰਿਹਾ, ਕੀ ਪਤਾ ਮੇਰਾ ਥਾਟ ਪ੍ਰੋਸੈਸ ਕਿੱਦਾਂ ਦਾ, ਮੇਰੇ ਸੁਪਨੇ ਕਿੱਦਾਂ ਦੇ ਨੇ, ਮੈਂ ਕਿੱਥੋਂ ਡਿਸਪਾਇੰਟਡ ਹੋਇਆ ਬੈਠਾ। ਇਸ ਚੀਜ਼ ਨੂੰ ਅੰਡਰਸਟੈਂਡ ਕਰਨਾ ਕਿਹਦਾ ਫਰਜ਼ ਆ? ਕੀ ਪਾਰਟਨਰ ਸਿਰਫ ਇਸੇ ਚੀਜ਼ ਲਈ ਹੁੰਦਾ ਕਿ ਸਾਰੇ ਡੇਜ਼ ਆਉਣਗੇ ਉਹ ਉਹਨੂੰ ਹੀ ਮਨਾਊਗਾ ਜੀ? ਹਾਂਜੀ, ਡੇਟਸ ਤੇ ਜਾਣਾ ਜੀ ਤਾਂ ਡੇਟਸ ਤੇ ਜਾਊਗਾ ਜੀ, ਕਿਤੇ ਸਟੇ ਕਰਨ ਜਾਣਾ ਉਦੋਂ ਜਾਓ ਜੀ, ਇੰਟਰਨੈਸ਼ਨਲ ਘੁੰਮਣ ਜਾਓ। ਰਿਸ਼ਤਾ ਸਿਰਫ ਇਸੇ ਚੀਜ਼ ਲਈ ਹੁੰਦਾ? ਆਪਾਂ ਆਪਣੇ ਮਾਪੇ ਦੇ ਰਿਸ਼ਤੇ ਦੇਖੇ ਨਹੀਂ? ਸੁੱਖ ਦੇ ਵਿੱਚ ਚਾਹੇ ਉਹਨਾਂ ਨੇ ਕੁਝ ਇੰਜੋਏ ਨਾ ਕੀਤਾ ਹੋਵੇ, ਘੁੰਮਣ ਚਾਹੇ ਉਹ ਕਿਤੇ ਨਾ ਗਏ ਹੋਣ, ਮਾਲਦੀਵਸ, ਬਾਲੀ ਚਾਹੇ ਉਹ ਕਿਤੇ ਘੁੰਮਣ ਨਾ ਗਏ ਹੋਣ, ਰੋਜ਼ ਡੇ, ਹੱਗ ਡੇ ਚਾਹੇ ਉਹਨਾਂ ਨੂੰ ਪਤਾ ਵੀ ਨਾ ਹੋਵੇ, ਪਰ ਐਸੀ ਘੜੀ ਕਦੇ ਨਹੀਂ ਹੁੰਦੀ ਕਿ ਜਿੱਦਣ ਬਾਹਰੋਂ ਆਪਣੇ ਪਿਤਾ ਜੀ ਜਾਂ ਆਪਣੇ ਡੈਡੀ ਘਰੇ ਐਂਟਰ ਕਰਨ ਤੇ ਉਹ ਉਹਨਾਂ ਦਾ ਫੇਸ ਦੇਖ ਕੇ ਨਾ ਦੱਸ ਦੇਣ ਕਿ ਅੱਜ ਕਿਸੇ ਨਾਲ ਲੜ ਕੇ ਆਇਆ, ਜਾਂ ਅੱਜ ਇਹਦੀ ਕਿਸੇ ਨਾਲ ਬਹਿਸ ਹੋ ਗਈ, ਜਾਂ ਅੱਜ ਇਹਨੂੰ ਕਿਤੋਂ ਡਿਸਪਾਇੰਟਮੈਂਟ ਮਿਲ ਗਈ। ਇਹ ਬੌਂਡਿੰਗ ਕਿੱਥੇ ਆ? ਇਹ ਵਾਲੀ ਚੀਜ਼, ਇੰਨੀ ਵੱਡੀ ਚੀਜ਼ ਮਿਸਿੰਗ ਕਿੱਦਾਂ ਮਿਸਿੰਗ ਹੋ ਗਈ? ਕਿ ਆਪਣੇ ਮੰਮੀਆਂ ਦੇ ਸ਼ੌਂਕ ਨਹੀਂ ਸੀ?
ਸਾਰਿਆਂ ਦੇ ਸ਼ੌਂਕ ਹੁੰਦੇ ਨੇ, ਕਿਹਦਾ ਸ਼ੌਂਕ ਨਹੀਂ? ਕਿਹਨੂੰ ਸੁਨਹਿਰੀਆਂ ਚੀਜ਼ਾਂ ਸੋਹਣੀਆਂ ਨਹੀਂ ਲੱਗਦੀਆਂ? ਕਿਹਨੂੰ ਗੋਲਡਨ ਡੇਜ਼ ਵਧੀਆ ਨਹੀਂ ਲੱਗਦੇ? ਹਾਂ, ਪਰ ਦੁਨੀਆ ਵਰਗਾ ਜਿਹੜਾ ਐਟਮੋਸਫੇਅਰ ਆ, ਉਹ ਆਪਦੇ ਪਤੀ ਤੋਂ 100% ਉਮੀਦ ਰੱਖ ਕੇ ਬੈਠਣਾ ਤੇ ਉਹਦੇ ਵਿੱਚੋਂ ਇੱਕ ਚੀਜ਼ ਦੀ ਵੀ ਕਮੀ ਆਣ ਤੇ ਉਹਨੂੰ ਜੱਜ ਕਰਨਾ ਸਭ ਤੋਂ ਵੱਡੀ ਗੱਲ, ਬਹੁਤ ਹੀ ਬੁਰੀ ਗੱਲ ਆ। ਇਹੀ ਚੀਜ਼ਾਂ ਕਰਕੇ ਰਿਲੇਸ਼ਨ ਨਹੀਂ ਚੱਲ ਰਹੇ। ਹੁਣ ਮੰਨ ਲਓ ਮੇਰਾ ਇੱਕ ਨਜ਼ਰੀਆ ਇੱਦਾਂ ਦਾ ਕਿ ਮੈਨੂੰ ਜੀ ਇੱਦਾਂ ਕਿ ਮੇਰਾ ਬॉयਫ੍ਰੈਂਡ ਗਰਲਫ੍ਰੈਂਡ ਬੜਾ ਥਾਟਫੁਲ ਹੋਣਾ ਚਾਹੀਦਾ ਹੈ, ਉਹਦੇ ਇੱਦਾਂ ਦੇ ਥਾਟਸ ਹੋਣ, ਕਾਰ ਦੀ ਡੋਰ ਖੋਲ੍ਹੇ, ਮੈਨੂੰ ਬਾਹਰ ਉਤਾਰੇ ਜਾਂ ਕਾਰ ਦਾ ਡੋਰ ਖੋਲ੍ਹ ਕੇ ਮੈਨੂੰ ਵਿੱਚ ਬਿਠਾਵੇ ਜਾਂ ਕੁਛ ਵੀ। ਹੁਣ ਤੁਸੀਂ ਅਲੱਗ ਫੈਮਿਲੀ ਦੇ ਵਿੱਚ ਪਲੇ ਹੋ ਜੀ, ਮੈਂ ਅਲੱਗ ਫੈਮਿਲੀ ਦੇ ਵਿੱਚ ਪਲਿਆ। ਹੁਣ ਮੰਨ ਲਓ ਇੱਕ ਛੋਟੀ ਜਿਹੀ ਐਗਜ਼ਾਮਪਲ ਦੀ ਆਪਾਂ ਗੱਲ ਕਰਦੇ, ਮੰਨ ਲਓ ਇੱਕ ਆਰਟਸ ਦੇ ਸਟੂਡੈਂਟ ਨੂੰ 10th plus 2 ਦੇ ਵਿੱਚ ਆਪਾਂ ਗੱਲ ਕਰੀਏ, ਆਰਟਸ ਦੇ ਸਟੂਡੈਂਟ ਨੂੰ 6 ਮਹੀਨੇ ਆਰਟਸ ਦੇ ਵਿੱਚ ਪੜ੍ਹਾ ਕੇ ਚੱਕ ਕੇ ਸਿੱਧਾ ਮੈਡੀਕਲ ਦੇ ਵਿੱਚ ਬਿਠਾ ਦਿਓ, ਉਹ ਕੀ ਕਰੂਗਾ? ਕਰ ਲੂਗਾ ਉਹ? ਕਿੱਦਾਂ ਕਰ ਲੂਗਾ? ਕਿੱਥੇ ਸਿਰਫ 6 ਮਹੀਨੇ ਦੀ ਪੜ੍ਹਾਈ ਦੀ ਗੱਲ ਦੇ ਵਿੱਚ ਆਪਾਂ ਕਹਿ ਰਹੇ ਹਾਂ ਕਿ ਉਹ ਚੀਜ਼ ਪੋਸੀਬਲ ਨਹੀਂ। ਮੈਂ ਤਾਂ ਫਿਰ 25 ਸਾਲ ਕਿਸੇ ਹੋਰ ਦੇ ਘਰੇ ਪਲਿਆ, ਤੁਸੀਂ ਤਾਂ ਫਿਰ 25 ਸਾਲ ਕਿਸੇ ਹੋਰ ਐਟਮੋਸਫੇਅਰ 'ਚ ਪਲ ਕੇ ਆਏ ਹੋ। ਐਗਜ਼ੈਕਟ ਸੇਮ ਕਿੱਦਾਂ ਹੋ ਜਾਈਏ? ਮੈਂ ਆਪਦੀ ਵਾਈਬ੍ਰੇਸ਼ਨਸ ਨੂੰ ਤੁਹਾਡੀ ਵਾਈਬ੍ਰੇਸ਼ਨ ਨਾਲ ਕਿੱਦਾਂ ਮੈਚ ਕਰਦਾ? ਤੁਹਾਡੇ 25 ਸਾਲ ਦੀ ਜੋ ਡਿਵੈਲਪਮੈਂਟ ਆ ਬ੍ਰੇਨ ਦੀ, ਜੋ ਸ਼ੌਂਕ ਨੇ ਜਾਂ ਚੀਜ਼ਾਂ ਨੇ ਜੋ ਤੁਹਾਡੇ ਬ੍ਰੇਨ 'ਚ ਨੇ, ਮੈਂ ਉਹਨੂੰ ਕਿੱਦਾਂ ਸਮਝਾਂ? ਮੈਂ ਉਹਨੂੰ ਕਿੱਦਾਂ 1 ਮਿੰਟ 'ਚ ਸਮਝ ਕੇ ਸਿਰਫ ਰੀਲ ਤੋਂ ਅਨੁਮਾਨ ਲੈ ਕੇ ਚੀਜ਼ ਤੁਹਾਡੇ ਲਈ ਪੈਦਾ ਕਰ ਦੇਵਾਂ? ਤੇ ਫਿਰ ਤੁਸੀਂ ਇਹ ਨਹੀਂ ਸੋਚਣਾ ਕਿ ਜੀ 9 10 ਚੋਂ 9 ਚੀਜ਼ਾਂ ਪੂਰੀਆਂ ਹੋ ਗਈਆਂ ਤੇ ਇੱਕ ਜਿਹੜੀ ਰੀਲ ਵਾਲੀ ਨਹੀਂ ਹੋਈ, ਚਲੋ ਕੋਈ ਗੱਲ ਨਹੀਂ, ਅੰਡਰਸਟੈਂਡ ਕਰੋ, ਉਸ ਚੀਜ਼ ਨੂੰ ਅਡੈਪਟ ਕਰੋ। ਦੇਖੋ, ਸਭ ਤੋਂ ਵੱਡੀ ਪ੍ਰੋਬਲਮ ਵਿੱਚ ਹੀ ਮੈਂ ਇਹ ਚੀਜ਼ ਇੰਟਰਰਪਟ ਕਰਕੇ ਐਡ ਔਨ ਕਰ ਰਿਹਾ, ਇੱਕ ਜਿਹੜਾ ਕਨਸੈਪਟ ਸਭ ਤੋਂ ਵੱਡਾ ਪ੍ਰੋਬਲਮ ਆ ਗਈ ਰਿਲੇਸ਼ਨਸ਼ਿਪ ਦੇ, ਆਪਣੇ ਯੂਥ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਆ ਗਈ। ਆਪਾਂ ਪਤਾ ਕਿਸ ਚੀਜ਼ 'ਚ ਬਲੀਵ ਕਰਦੇ ਹਾਂ? ਆਪਾਂ ਬਲੀਵ ਕਰਦੇ ਹਾਂ ਰਿਪਲੇਸਮੈਂਟ ਦੇ ਵਿੱਚ ਇਨਸਟੈਡ ਆਫ ਰਿਪੇਅਰ। ਆਪਾਂ ਕਿਸੇ ਰਿਸ਼ਤੇ ਨੂੰ ਰਿਪੇਅਰ ਨਹੀਂ ਕਰਨਾ ਚਾਹੁੰਦੇ, ਆਪਾਂ ਕਿਸੇ ਪ੍ਰੋਬਲਮ ਨੂੰ ਰਿਪੇਅਰ ਨਹੀਂ ਕਰਨਾ ਚਾਹੁੰਦੇ, ਆਪਾਂ ਰਿਪਲੇਸਮੈਂਟ 'ਚ ਬਲੀਵ ਕਰਨਾ ਸ਼ੁਰੂ ਕਰਤਾ। ਬॉयਫ੍ਰੈਂਡ 'ਚ ਕੋਈ ਇੱਕ ਅੱਧੀ ਪ੍ਰੋਬਲਮ ਦਿਖੀ, ਨਹੀਂ ਜੀ ਬਦਲ ਦੋ, ਮੇਰੇ ਟਾਈਪ ਦਾ ਨਹੀਂ। ਗਰਲਫ੍ਰੈਂਡ ਦੇ ਵਿੱਚ ਕੋਈ ਇਸ਼ੂ ਆਇਆ, ਨਾ ਜੀ ਨਾ, ਮੇਰੇ ਟਾਈਪ ਦੀ ਨਹੀਂ। ਕੋਈ ਰਿਸ਼ਤੇ ਦੇ ਵਿੱਚ ਇੱਕ ਅੱਧੀ 19 21 ਹੋ ਗਈ, ਕਿਸੇ ਨੇ ਤੀਜੀ ਗੱਲ ਕਹਿਤੀ, ਹਾਂ ਉਹਦੀ ਗਰਲਫ੍ਰੈਂਡ ਤਾਂ ਇੰਨੀ ਐਕਸਟਰੋਵਰਟ ਹੈ, ਇੰਨੀ ਵਧੀਆ ਗੱਲ ਕਰਦੀ ਹੈ, ਸਟੇਜ ਹੈਂਡਲਿੰਗ ਕਰ ਲੈਂਦੀ ਹੈ, ਸਭ ਕੁਝ ਕਰ ਲੈਂਦੀ ਹੈ, ਮੇਰੇ ਵਾਲੀ ਨੂੰ ਤਾਂ ਜੀ ਬੋਲਣਾ ਨਹੀਂ ਆਉਂਦਾ, ਮੇਰੇ ਵਾਲੀ ਤਾਂ ਸਿੰਪਲ ਹਾਊਸ ਵਾਈਫ ਹੈ। ਯਾਰ, ਉਹਦੀ ਫੈਮਿਲੀ ਦਾ ਐਟਮੋਸਫੇਅਰ ਡਿਫਰੈਂਟ ਹੋਊਗਾ, ਉਹ ਸ਼ੁਰੂ ਤੋਂ ਸਟੇਜ ਤੇ ਚੜ੍ਹਨਾ ਚਾਹੁੰਦੀ ਸੀ, ਉਹਦਾ ਸ਼ੁਰੂ ਤੋਂ ਏਮ ਹੀ ਉਹੀ ਸੀ। ਇੱਕ ਬੱਚੀ ਜੋ ਘਰੇ ਸਿੰਪਲ ਐਟਮੋਸਫੇਅਰ ਦੇ ਵਿੱਚ ਪਲੀ ਆ, ਉਹਨੇ ਸੋਚਿਆ ਹੀ ਨਹੀਂ ਉਹ ਚੀਜ਼, ਉਹਦੀ ਮੈਂਟੈਲਿਟੀ ਉੱਥੇ ਤੱਕ ਬਿਲਟ ਹੀ ਨਹੀਂ ਹੋਈ, ਉਹਨਾਂ ਨੇ ਚਾਹਿਆ ਹੀ ਨਹੀਂ। ਤੁਸੀਂ ਕਿੱਦਾਂ ਉਸ ਚੀਜ਼ ਨੂੰ ਜੱਜ ਕਰਕੇ ਉਹ ਕਰ ਸਕਦੇ ਹੋ? ਤੁਸੀਂ ਕਿੱਦਾਂ ਇਹ ਰਿਪਲੇਸਮੈਂਟ ਦੇ ਸਕਦੇ ਹੋ ਕਿਸੇ ਨੂੰ? ਇਹ ਰਿਸ਼ਤਾ ਸਿਰਫ ਤੁਹਾਡਾ ਹੀ ਹੈ ਕੀ ਤੁਹਾਡੇ ਪਾਰਟਨਰ ਦਾ ਰਿਸ਼ਤਾ ਹੈ ਨਹੀਂ? ਅਕਸਰ ਕਿਉਂ ਪੂਰੇ ਰਿਲੇਸ਼ਨ ਦੇ ਵਿੱਚ ਇੱਕੋ ਹੀ ਬੰਦਾ 100% ਉਮੀਦਾਂ ਲਾ ਕੇ ਦੂਜੇ ਬੰਦੇ ਨੂੰ ਜੱਜ ਕਰਦਾ ਰਹਿੰਦਾ? ਦੂਜੇ ਪਾਸੇ ਵਾਲਾ ਬੰਦਾ ਕਿਉਂ ਸਾਰੀ ਉਮਰ ਝੁੱਕ ਕੇ ਇਹ ਚੀਜ਼ ਨੂੰ ਅਡੈਪਟ ਕਰਦਾ ਰਹਿੰਦਾ? ਬੈਲੈਂਸਿੰਗ, ਹਰ ਚੀਜ਼ ਦੇ ਵਿੱਚ ਆਪਾਂ ਨੂੰ ਬੈਲੈਂਸ ਚਾਹੀਦਾ। ਰਿਲੇਸ਼ਨ ਰਿਸ਼ਤਿਆਂ ਦੇ ਵਿੱਚ ਜਿੰਨਾ ਟਾਈਮ ਆਪਾਂ ਬੈਲੈਂਸ ਨਹੀਂ ਲੈ ਕੇ ਆਵਾਂਗੇ, ਆਪਣੇ ਰਿਸ਼ਤੇ ਚੱਲ ਹੀ ਨਹੀਂ ਸਕਦੇ। ਤੇ ਇਸ ਲਈ ਮੈਂ ਸਾਰਿਆਂ ਨੂੰ ਕਹਿਣਾ ਹੁੰਦਾ, ਰਿਪੇਅਰ ਤੇ ਇੱਕ ਪ੍ਰੋਪਰ ਧਿਆਨ ਦਿਆ ਕਰੋ। ਜਿੱਥੇ ਕਦੇ ਆਪਾਂ ਨੂੰ ਪ੍ਰੋਬਲਮ ਆਉਂਦੀ, ਉਸ ਚੀਜ਼ ਨੂੰ ਰਿਪੇਅਰ ਕਰਨ ਦੀ ਕੋਸ਼ਿਸ਼ ਕਰੋ। ਰਿਸ਼ਤੇ ਦੇ ਵਿੱਚ ਕੋਈ 19 21 ਹੋ ਗਈ ਜੀ, ਮੰਨ ਲਓ ਕਿਸੇ ਦਾ ਆਪਾਂ ਨੂੰ ਬੋਲਣ ਦਾ ਤਰੀਕਾ ਨਹੀਂ ਪਸੰਦ, ਕੋਈ ਉੱਚੀ ਬੋਲਦਾ, ਧੀਮਾ ਬੋਲਦਾ, ਕੀ ਪਤਾ ਉਹਦੇ ਪਰਿਵਾਰ 'ਚ ਸਾਰੇ ਉੱਚੀ ਬੋਲਦੇ ਹੋਣ, ਤੁਹਾਡੇ ਪਰਿਵਾਰ 'ਚ ਸਾਰੇ ਸਲੋ ਬੋਲਦੇ ਨੇ, ਤਾਂ ਉਹਨੂੰ ਦੱਸੋ ਇਹ ਚੀਜ਼ ਐਥਿਕਲੀ ਇੱਦਾਂ ਗਲਤ ਹੈ ਜੀ, ਇਸ ਸਮੇਂ ਤੇ ਇੱਦਾਂ ਨਹੀਂ ਬੋਲੀਦਾ, ਇਸ ਸਮੇਂ ਤੇ ਇੱਦਾਂ ਬੋਲੀਦਾ, ਇਸ ਸਮੇਂ ਤੇ ਇਹ ਚੀਜ਼ ਨੂੰ ਇੱਦਾਂ ਅਡੈਪਟ ਕਰੀਦਾ, ਇਹਨੂੰ ਇੱਦਾਂ ਟੈਕਲ ਕਰੀਦਾ, ਆਟੋਮੈਟਿਕਲੀ ਸੈੱਟ ਹੋ ਜੂ। ਸਿੱਖਣਾ ਕੌਣ ਨਹੀਂ ਚਾਹੁੰਦਾ? ਜੋ ਤੁਹਾਡੇ ਨਾਲ ਪਿਆਰ ਦੇ ਵਿੱਚ ਹੈ, ਉਹ ਤਾਂ ਸਾਰੀ ਦੁਨੀਆ ਬਦਲ ਸਕਦਾ ਤੁਹਾਡੇ ਲਈ। ਆਪਦੀਆਂ ਆਦਤਾਂ ਤਾਂ ਕਿੰਨੀ ਛੋਟੀ ਚੀਜ਼ ਆ। ਤਾਂ ਇਸੇ ਲਈ ਜਿਹੜਾ ਰਿਸ਼ਤਾ ਮਿਲਦਾ, ਜੈਸਾ ਇਨਸਾਨ ਮਿਲਦਾ, ਉਹਦੇ ਵਿੱਚ ਜੋ ਖੂਬੀਆਂ ਨੇ ਸਭ ਤੋਂ ਪਹਿਲਾਂ ਉਹਨੂੰ ਅੰਡਰਸਟੈਂਡ ਕਰੀਦਾ ਹੁੰਦਾ, ਉਹਨੂੰ ਅੰਡਰਲਾਈਨ ਕਰੀਦਾ ਹੁੰਦਾ, ਪਹਿਲਾਂ ਕਮੀਆਂ ਨੂੰ ਨਹੀਂ। ਜਿੰਨਾ ਟਾਈਮ ਤੁਹਾਨੂੰ ਉਹਦੀ ਖੂਬੀਆਂ ਪਸੰਦ ਨਹੀਂ ਆਉਣਗੀਆਂ, ਤਾਂ ਕਮੀਆਂ ਤੁਸੀਂ ਕਿੱਦਾਂ ਕੱਢ ਲਓਗੇ?
ਤਾਂ ਇਸੇ ਲਈ ਜੋ ਸਾਰਾ ਕੁਝ ਉਹਦੇ ਵਿੱਚ ਹੈਗਾ, ਪਹਿਲਾਂ ਉਹਨੂੰ ਸਵੀਕਾਰ ਕਰੋ ਪ੍ਰੋਪਰ, ਇੱਕ ਉਸ ਚੀਜ਼ ਤੇ ਧਿਆਨ ਦੇ ਕੇ ਫਿਰ ਬੈਠ ਕੇ ਰਲ ਮਿਲ ਕੇ ਉਸ ਚੀਜ਼ ਤੇ ਵਰਕ ਕਰੋ। ਤੁਹਾਡਾ ਰਿਸ਼ਤਾ ਸਵਰਗ ਵਰਗਾ ਬਣ ਜੂ, ਤੁਹਾਨੂੰ ਉਸ ਇਨਸਾਨ ਤੋਂ ਵਧੀਆ ਕੋਈ ਇਨਸਾਨ ਲੱਭਣਾ ਹੀ ਨਹੀਂ। ਤਾਂ ਇਸ ਕਰਕੇ ਖੁਸ਼ ਰਿਹਾ ਕਰੋ ਤੇ ਖੁਸ਼ ਰੱਖਿਆ ਕਰੋ ਸਾਰਿਆਂ ਨੂੰ। Thank you.